ਸ੍ਰੀ ਵਾਹਿ ਗੁਰੂ ਸਾਹਿਬ ਜੀ ਸਲੋਕ ਮਹਲਾ 3 ਸਤ ਗੁਰ ਕੀ ਸੇਵਾ ਸਫਲ ਹੈ ਜੀ ਕੋ ਕਰੀ ਚਿਤ ਲਾਏ ਮਨ ਚਿੰਦਿਆ ਫਲ ਪਾਵਣਾ ਹਉਮੈ ਵਿਚਾ ਸਾਧ ਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੀ ਚਿਤ ਲਾਈ ਮਨ ਕਿੰਦਿਆ ਫਲ ਪਾਵਣ ਹਉਮੈ ਵਿਚਹੁ ਜਾਇ ਬੰਧਨ ਤੋੜੈ ਮੁਕਤ ਸੱਚੇ ਰਹਾ ਸਮਾਏ ਇਸ ਜਗ ਮਹਿ ਨਾਮ ਅਲਬਾ ਗਰਮਖ ਵਸਾ ਮਨ ਆਈ ਨਾਨਕ ਜੋ ਸੇਖ ਜੋ ਗੁਰ ਸੇਵ ਹੈ ਆਪਣਾ ਹਉ ਤੈਨ ਬਲਹਾਰਾ ਜਾ ਮਹਲਾ ਤੀਜਾ ਮਾਨਮਖ ਮਨ ਅਜਤ ਹੈ ਦੂਜਾ ਲੱਗਾ ਜਾਈ ਤੇ ਸਨਾ ਸੁਖਾ ਸੁਪਨਾ ਨਹੀਂ ਦੁਖੀ ਦੁਖਾ ਵਿਹਾਈ ਘਰ ਘਰ ਪੜ ਪੜ ਪੰਡਤ ਥੱਕੇ ਸਦਾ ਸਮਾਦ ਲਗਾਈ ਇਹ ਮਾਨਵ ਵਸਨਾ ਆਵਈ ਥਕੇ ਕਰਮ ਕਮਾਈ ਭੇਖ ਧਾਰੇ ਭੇਖ ਕਰ ਥਕੇ 863 ਰਥਨਾਏ ਮਨ ਕੇ ਸਾਰਨਾ ਜਾਣ ਨਹੀਂ ਹਮ ਭਰਮ ਭੁਲਾਏ ਗੋਰਾ ਬਰਸਾਦੇ ਭਉ ਭਇਆ ਡਾ ਭਾਗ ਵਸਿਆ ਮਨ ਆਈ ਭਾ ਪਿਆ ਮਨ ਵਸ ਹੋਆ ਹਉ ਮੈਂ ਸਬਦ ਜਲਾਈ ਸਚ ਰਤੇ ਸੇ ਨਰਮਲੇ ਜੋਤੀ ਜੋਤ ਮਿਲਾਏ ਸਾਧਗੁਰ ਮਿਲੇ ਆਉ ਪਾਇਆ ਨਾਨਕ ਸੁਖ ਸਮਾਏ ਪਾਉੜੀ भूपत राणे रंग दिन चारा सुहावना माया रंग कुसुंब खेन महा लह जावना ਚਲਦੇ ਨਾਲ ਨਾ ਚੱਲਾ ਸੇਰਾ ਪਾਪ ਲਾ ਜਾਵਣਾ ਜਾ ਪਕੜ ਚਲਾ ਆਕਾਲ ਤਾ ਖੜਾ ਡਰਾ ਫੇਰਾ ਪਛਤਾਵਣਾ ਜਾਂ ਪਕੜ ਚਲਾਇਆ ਕਾਲਾ ਤਾਂ ਖਰਾ ਓਹ ਹੋ ਵੇਲਾ ਹੱਥ ਨਾ ਆਵੇ ਫੇਰਾ ਪਛਤਾਵਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਤੀਜਾ ਸਤਿਗੁਰ ਕੀ ਸੇਵਾ ਸਫਲ ਹੈ ਜੀ ਕੋ ਕਰੇ ਚਿਤ ਲਾਏ ਮਨ ਕਿੰਦਿਆ ਫਲ ਪਾਵਣ ਹਉਮੈ ਵਿਚਹੁ ਜਾਏ ਰਠਕੀ ਵਾਰ ਪੌੜੀ ਛੇਵੀਂ ਸ਼ਲੋਕਾ ਨਾਲ